ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ marubozu candlestick ਪੈਟਰਨ ਬਾਰੇ ਦੱਸਾਂਗੇ ਵੀ ਉਹ ਕੀ ਹੁੰਦੀ ਹੈ। marubozu candlestick ਪੈਟਰਨ ਇਹ ਹੁੰਦਾ ਹੈ, ਐਦਾਂ ਕੈਂਡਲ ਬਣਦੀ ਹੈ। ਦੇਖੋ, ਇੱਕ marubozu ਬੁਲਿਸ਼ ਕੈਂਡਲ ਹੁੰਦੀ ਹੈ, ਇੱਕ ਬੀਅਰਿਸ਼ ਹੁੰਦੀ ਹੈ। ਜਿਹੜੀ marubozu ਬੁਲਿਸ਼ ਹੁੰਦੀ ਹੈ ਉਹ ਗ੍ਰੀਨ ਕਲਰ ਦੀ ਹੁੰਦੀ ਹੈ, ਜਿਹੜੀ ਬੀਅਰਿਸ਼ ਹੁੰਦੀ ਹੈ ਉਹ ਰੈੱਡ ਕਲਰ ਦੀ ਹੁੰਦੀ ਹੈ। ਜਿਹੜੀ ਗ੍ਰੀਨ ਕਲਰ ਦੀ ਹੁੰਦੀ ਹੈ ਉਹ ਮਾਰਕੀਟ ਉੱਪਰ ਜਾਣ ਦੇ ਸੰਕੇਤ ਦਿੰਦੀ ਹੈ, ਜਿਹੜੀ ਰੈੱਡ ਕਲਰ ਦੀ ਹੁੰਦੀ ਹੈ ਉਹ ਆਪਾਂ ਨੂੰ ਹਮੇਸ਼ਾ ਮਾਰਕੀਟ ਡਾਊਨ ਜਾਣ ਦੇ ਸੰਕੇਤ ਦਿੰਦੀ ਹੈ। ਇਹਦੇ ਵਿੱਚ marubozu ਜਿਹੜੀ ਬੁਲਿਸ਼ ਕੈਂਡਲ ਹੈ ਉਹ ਨੀਚੇ ਤੋਂ ਓਪਨ ਹੁੰਦੀ ਹੈ, ਉੱਪਰ ਜਾ ਕੇ ਇਹ ਕਲੋਜ਼ ਹੁੰਦੀ ਹੈ। ਇਹਦਾ ਆਹ ਜਿਹੜਾ ਉੱਪਰ ਵਾਲਾ ਜਿੱਥੇ ਮੇਰਾ ਕਰਜ਼ਨ ਚੱਲ ਰਿਹਾ, ਇਹ ਇਹਦਾ ਹਾਈ ਹੈ, ਨੀਚੇ ਵਾਲੇ ਸਾਈਡ ਇਹਦਾ ਲੋ ਹੈ। ਉਸੇ ਤਰ੍ਹਾਂ ਹੀ ਇਹ ਦੂਸਰੀ ਜਿਹੜੀ ਬੀਅਰਿਸ਼ ਕੈਂਡਲ ਹੁੰਦੀ ਹੈ ਉਹ ਇਹਦਾ ਆਪੋਜ਼ਿਟ ਹੁੰਦੀ ਹੈ। ਇੱਥੋਂ ਇਹ ਓਪਨ ਹੋਏਗੀ, ਨੀਚੇ ਜਾ ਕੇ ਕਲੋਜ਼ ਹੋਏਗੀ। ਇਹ ਓਪਨ ਹੋਣ ਦਾ, ਇਹ ਉੱਪਰੋਂ ਨੀਚੇ ਜਾਣ ਦਾ ਰੀਜ਼ਨ ਕੀ ਹੈ? ਕੀ ਹੈ ਵੀ ਇਹ ਮਾਰਕੀਟ ਆਪਣੀ ਨੀਚੇ ਲੈ ਕੇ ਜਾ ਰਹੀ ਹੈ, ਡਾਊਨ ਜਾ ਰਹੀ ਹੈ, ਤਾਂ ਉੱਪਰੋਂ ਓਪਨ ਹੋਏਗੀ, ਨੀਚੇ ਜਾ ਕੇ ਇਹ ਕਲੋਜ਼ ਹੋਏਗੀ। ਜੇ ਇਹਦੇ ਵਿੱਚ ਆਪਾਂ ਇਹ ਪਤਾ ਕਰਨਾ ਹੋਵੇ ਕਿ ਕਈ ਵਾਰੀ ਤਿੰਨ ਵਜੇ ਮਾਰਕੀਟ ਦੇ ਵਿੱਚ, ਜੇ ਤਿੰਨ ਵਜੇ ਤੋਂ ਬਾਅਦ ਮਾਰਕੀਟ ਦੇ ਵਿੱਚ ਰੈੱਡ ਕਲਰ ਦੀ ਕੈਂਡਲ ਬਣਦੀ ਹੈ, ਤਾਂ ਹਮੇਸ਼ਾ ਆਪਣੀ ਜਿਹੜੀ ਮਾਰਕੀਟ ਹੈ ਉਹ ਅਗਲੇ ਦਿਨ ਦੇ ਵੀ ਆਪਾਂ ਨੂੰ ਚਾਂਸਸ ਪਤਾ ਲੱਗ ਜਾਂਦੇ ਨੇ ਕਿ ਆਪਣੀ ਜਿਹੜੀ ਮਾਰਕੀਟ ਹੈ ਉਹ ਡਾਊਨ ਜਾਊਗੀ। ਜੇ ਰੈੱਡ ਕਲਰ ਦੀ marubozu ਕੈਂਡਲ ਬਣੇਗੀ ਤਾਂ ਕੀ ਆਪਾਂ ਪਤਾ ਲੱਗ ਜਾਂਦਾ ਹੈ ਕਿ ਸਵੇਰੇ ਮਾਰਕੀਟ ਜਿਹੜੀ ਆਪਣੀ ਉਹ ਅਪ ਸਾਈਡ ਦੇ ਵਿੱਚ ਜਾਵੇਗੀ, ਠੀਕ ਹੈ। ਇਸ ਤੋਂ ਬਾਅਦ ਅੱਗੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਐਦਾਂ ਦੀ ਵੀ ਹੁੰਦੀ ਹੈ, ਥੋੜੀ ਬਹੁਤੀ ਇਹਦੀ ਡੰਡੀ ਜਿਹੜੀ ਲੱਗੀ ਹੁੰਦੀ ਹੈ, ਠੀਕ ਹੈ। ਇਹਦਾ ਮਤਲਬ ਕਿ ਪ੍ਰਾਈਸ, ਕਿੱਥੇ ਆਪਾਂ ਐਂਟਰੀ ਲੈਣੀ ਹੈ, ਕਿੱਥੇ ਆਪਾਂ ਐਗਜ਼ਿਟ ਕਰਨਾ ਹੈ, ਆਪਾਂ ਹੁਣ ਤੁਹਾਨੂੰ ਉਹ ਚੀਜ਼ਾਂ ਦਿਖਾਉਂਦੇ ਹਾਂ ਇਹਦੇ ਵਿੱਚ ਕਿਵੇਂ। ਇਹਦੇ ਵਿੱਚ ਜਿਹੜੀ ਆ ਆਪਣੀ ਫੁੱਲ marubozu ਕੈਂਡਲ ਹੈ, ਥੋੜੀ ਬਹੁਤੀ ਉੱਪਰ ਜਿਹੜੇ ਇਹਦੀ ਵਿਕਸ ਲੱਗੀ ਹੋਈ ਉਹ ਚੱਲ ਜੇਗੀ, ਜਿਹਨੂੰ ਆਪਾਂ ਪੰਜਾਬੀ ਚ ਡੰਡੀ ਕਹਿੰਦੇ ਆ। ਐਦਾਂ ਹੀ ਕਲੋਜ਼ਿੰਗ ਦੇ ਵਿੱਚ ਨੀਚੇ ਵੀ ਚੱਲ ਜਾਂਦੀ ਹੈ, ਕੋਈ ਜ਼ਿਆਦਾ ਵੱਡੀ ਇਸ਼ੂ ਵਾਲੀ ਗੱਲ ਨਹੀਂ, ਤੇ ਇਹ ਕੰਮ ਵੀ ਕਰਦੀ ਹੈ। ਉਸ ਤੋਂ ਬਾਅਦ ਦੇਖੋ, ਜਦੋਂ ਆਪਣੀ ਇਹ ਕੈਂਡਲ ਬਣ ਗਈ ਮਾਰਕੀਟ ਦੇ ਵਿੱਚ, marubozu ਕੈਂਡਲ ਬਣ ਗਈ, ਇਹ ਹੁਣ ਆਪਣੀ ਬੀਅਰਿਸ਼ ਕੈਂਡਲ ਬਣੀ ਹੈ, ਤਾਂ ਇੱਥੇ ਆਪਾਂ ਇਹਦਾ ਸਟਾਪ ਲਾਸ ਰੱਖਣਾ ਹੈ, ਇੱਥੇ ਆਪਾਂ ਐਂਟਰੀ ਲੈਣੀ। ਐਂਟਰੀ ਹਮੇਸ਼ਾ ਉਦੋਂ ਲੈਣੀ ਹੈ ਦੋਸਤੋ, ਜਿਹੜੇ ਤੁਸੀਂ ਨਵੇਂ ਹੋ ਜਾਂ ਨਿਊ ਟ੍ਰੇਡ ਦੇ ਵਿੱਚ ਬਿਗਨਰਸ ਹੋ, ਉਹਨਾਂ ਨੇ ਕੀ ਕਰਨਾ ਹੈ, ਹਮੇਸ਼ਾ ਜਦੋਂ ਇਹਦਾ ਬ੍ਰੇਕ ਹੋਏਗਾ, ਜਦੋਂ ਇਹਦੇ ਨੀਚੇ ਮਾਰਕੀਟ ਜਾਊਗੀ, ਆਹ ਚੀਜ਼ ਦੇ ਜਦੋਂ ਕ੍ਰੋਸ ਕਰ ਜੂਗੀ ਨੀਚੇ, ਤਾਂ ਉਦੋਂ ਹੀ ਤੁਸੀਂ ਬ੍ਰੇਕ ਡਾਊਨ ਕਰੇਗੀ, ਤਾਂ ਹੀ ਤੁਸੀਂ ਐਂਟਰੀ ਲੈਣੀ, ਅਦਰਵਾਈਜ਼ ਤੁਸੀਂ ਐਂਟਰੀ ਨਹੀਂ ਲੈਣੀ। ਜਿੰਨਾ ਟਾਈਮ ਆਹ ਕੈਂਡਲ ਬਣਨ ਤੋਂ ਬਾਅਦ, marubozu ਕੈਂਡਲ ਬਣਨ ਤੋਂ ਬਾਅਦ ਜਿਹੜੀ ਨੈਕਸਟ ਕੈਂਡਲ ਹੈ ਉਹ ਉਹਦੇ ਨੀਚੇ ਬ੍ਰੇਕ ਥੋੜਾ ਜਿਹਾ ਉਹਨੂੰ ਟੱਚ ਕਰਕੇ ਜਿਵੇਂ ਨੀਚੇ ਹੋਰ ਨੀਚੇ ਨੂੰ ਜਾਊਗੀ, ਤਾਂ ਤੁਸੀਂ ਐਂਟਰੀ ਲੈਣੀ, ਅਦਰਵਾਈਜ਼ ਤੁਸੀਂ ਐਂਟਰੀ ਨਹੀਂ ਲੈਣੀ, ਕਿਉਂਕਿ ਉਹਦੇ ਨਾਲ ਕੀ ਹੈ, ਤੁਹਾਨੂੰ ਇੱਕ ਸਫੀਸ਼ੀਐਂਟ।
ਕਿ ਹੰਡਰਡ ਪਰਸੈਂਟ ਚੰਪ ਪਤਾ ਲੱਗ ਜਾਂਦਾ ਵੀ ਹਾਂ, ਆਪਣੇ ਹਿਸਾਬ ਨਾਲ ਮਾਰਕੀਟ ਚੱਲ ਰਹੀ ਹੈ, ਵੀ ਹੁਣ ਮਾਰਕੀਟ ਆਪਣੇ ਹਿਸਾਬ ਨਾਲ ਕੰਮ ਕਰੇਗੀ, ਠੀਕ ਹੈ। ਹੋਰ ਵੀ ਤੁਹਾਨੂੰ ਦਿਖਾ ਦਿੰਦੇ, ਇਦਾਂ ਹੀ ਗ੍ਰੀਨ ਦੇ ਵਿੱਚ ਬਣਦੀ ਹੈ, ਤਾਂ ਬਹੁਤ ਅੱਛੇ ਤਰੀਕੇ ਨਾਲ ਆਪਾਂ ਪੈਸਾ ਕਮਾ ਸਕਦੇ ਹਾਂ। ਜਦੋਂ ਆਪ ਬੁਲਿਸ਼ ਵਾਲਾ ਬਣਦਾ, ਇਹ ਦਿਨ ਦੇ ਵਿੱਚ ਇੱਕ ਦੋ ਵਾਰੀ ਤਾਂ ਬਣਦੀ ਹੈ। ਇਹ ਤੁਸੀਂ ਮੈਂ ਆਪਾਂ ਲਾਈਵ ਮਾਰਕੀਟ ਦੇ ਵਿੱਚ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਇਹਦਾ ਸਟਾਪ ਲੋਸ ਲਾਣਾ, ਇੱਥੇ ਤੁਸੀਂ ਐਂਟਰੀ ਲਾਣੀ। ਐਂਟਰੀ ਹਮੇਸ਼ਾ ਜਦੋਂ ਇਹਦਾ ਬ੍ਰੇਕ ਹੋ ਜਾਏਗਾ, ਆਹ ਚੀਜ਼ ਜਿਹੜੀ marubozu ਕੈਂਡਲ ਬਣ ਗਈ, ਇਹ ਕੈਂਡਲ ਦੇ ਜਦੋਂ ਉੱਪਰ ਆਪਾਂ ਨਿਕਲ ਜੇਗੀ, ਦੂਸਰੀ ਕੈਂਡਲ ਬਣ ਜੇਗੀ, ਉਦੋਂ ਤੁਸੀਂ ਐਂਟਰੀ ਲੈਣੀ, ਉਸ ਤੋਂ ਪਹਿਲਾਂ ਤੁਸੀਂ ਐਂਟਰੀ ਨਹੀਂ ਲੈਣੀਗੀ। ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਨਾ ਦਿਖਾ ਦਿੰਨੇ ਆ, ਟ੍ਰੇਡਿੰਗ ਵਿਊ ਦੇ ਵਿੱਚ ਆਪਾਂ ਜਾ ਕੇ ਸਰਚ ਕਰ ਲੈਨੇ ਆ, ਉਹਦੇ ਵਿੱਚ ਆਪਾਂ ਨੂੰ ਕੀ ਹੈ ਪਤਾ ਲੱਗ ਜਾਏਗਾ ਕਿ ਆਪਾਂ ਮਾਰਕੀਟ ਨੂੰ ਕਿੱਦਾਂ ਹਨਾ ਉਹ ਕਰਨਾ ਹੈ, ਠੀਕ ਹੈ। Let's wait, we open the next. ਇਦਾਂ ਤੁਸੀਂ ਤੁਹਾਨੂੰ ਜਿਵੇਂ ਤੁਸੀਂ ਆਪਣੀਆਂ ਪਿਛਲੀਆਂ ਵੀਡੀਓਜ਼ ਦੇਖੀਆਂ ਨੇ ਵੀ ਇਦਾਂ ਤੁਸੀਂ ਟ੍ਰੇਡਿੰਗ ਵਿਊ ਦੇ ਉੱਪਰ ਜਾਣਾ ਹੈ, ਉੱਥੇ ਤੁਸੀਂ trading view track all market ਦੇ ਵਿੱਚ ਜਾ ਕੇ ਤੁਸੀਂ ਮਾਰਕੀਟ ਓਪਨ ਕਰ ਸਕਦੇ ਹੋ। ਹੁਣ ਤੁਸੀਂ ਇੱਥੇ ਸਰਚ ਦੇ ਵਿੱਚ ਜਾ ਕੇ ਇੱਥੇ ਤੁਸੀਂ ਜਿਹੜਾ ਵੀ ਸਟਾਕ ਸਰਚ ਕਰਨਾ ਹੈ, ਇਹ ਇਕੱਲੀ ਆਪਣੀ ਇੰਡੈਕਸ ਜਾਂ ਨਿਫਟੀ ਦੇ ਵਿੱਚ ਨਹੀਂ, ਹਰ ਜਗ੍ਹਾ ਤੇ ਹੀ ਕੰਮ ਕਰਦੀ ਹੈ। ਇਹ ਨਹੀਂ ਹੈ ਕਿ ਇਕੱਲੀ ਨਿਫਟੀ ਜਾਂ ਬੈਂਕ ਨਿਫਟੀ ਤੇ ਆ। ਜੇ ਆਪਾਂ ਨੂੰ ਕਈ ਵਾਰੀ ਪਤਾ ਲੱਗ ਜੇ ਕਿਸੇ ਸਟਾਕ ਦੇ ਵਿੱਚ ਇਹ ਕੈਂਡਲ ਬਣ ਰਹੀ ਹੈ, ਤਾਂ ਉਦਾਂ ਹੀ ਹਿਸਾਬ ਨਾਲ ਕੀ ਹੈ ਆਪਣੀ ਮਾਰਕੀਟ ਉੱਪਰ ਨੀਚੇ ਜਾਣ ਦੀ ਚਾਂਸਸ ਪਤਾ ਲੱਗ ਜਾਂਦੇ ਨੇ, ਠੀਕ ਹੈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਲਾਈਵ ਮਾਰਕੀਟ ਦੇ ਵਿੱਚ ਕਿਵੇਂ ਇਹ ਹੈਂਡ ਕੈਮ ਜਿਹੜੀ ਕੈਂਡਲ ਹੈ ਉਹ ਕੰਮ ਕਰਦੀ ਹੈ, ਠੀਕ ਹੈ। ਤੁਸੀਂ ਹਮੇਸ਼ਾ ਕੀ ਬੈਕ ਟੈਸਟ ਕਰਿਆ ਕਰੋ, ਜਿੰਨਾ ਤੁਸੀਂ ਜ਼ਿਆਦਾ ਬੈਕ ਟੈਸਟ ਕਰੋਗੇ ਓਨਾ ਹੀ ਤੁਹਾਡਾ ਐਕਸਪੀਰੀਅੰਸ ਓਨਾ ਜ਼ਿਆਦਾ ਬੋਲੇਗਾ। ਇਹ ਨਹੀਂ ਹੈਗਾ ਕਿ ਤੁਸੀਂ ਇੱਕ ਦਿਨ ਦੇਖੀ। ਹੁਣ ਆ ਦੇਖੋ, ਇੱਥੇ ਵੀ ਬਣੀ ਹੋਈ ਹੈ ਥੋੜੀ ਬਹੁਤੀ ਬਿਗ, ਮੈਂ ਤੁਹਾਨੂੰ ਕਿਹਾ ਸੀ ਚੱਲ ਜਾਂਦੀ, ਪਰ ਕਿੰਨੀ ਮਾਰਕੀਟ ਬੁਲਿਸ਼ ਰੇਂਜ ਦੇ ਵਿੱਚ ਕੀਤੀ, ਤੁਸੀਂ ਬਹੁਤ ਜ਼ਿਆਦਾ ਮੋਟਾ ਪੈਸਾ ਕਮਾ ਸਕਦੇ ਸੀਗੇ। ਇਸੇ ਤਰ੍ਹਾਂ ਹੀ ਆਪਾਂ ਜਦੋਂ ਜਦੋਂ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਕੈਂਡਲ ਬਣਦੀ ਦਿਸਦੀ ਹੈ ਤਾਂ ਆਪਾਂ ਨੂੰ ਨਾਲ ਦੀ ਨਾਲ ਹੀ ਥੋੜੀ ਬਹੁਤੀ, ਮੈਂ ਤੁਹਾਨੂੰ ਪਹਿਲਾਂ ਵੀ ਬੋਲਿਆ ਕਿ ਬਿੱਗ ਜਿਹੜੀ ਉਹ ਚੱਲ ਜਾਂਦੀ ਹੈ ਜਿਹਨਾਂ ਦੇ ਲੱਗੀ ਹੋਏ ਨਾ। ਇੱਥੇ ਵੀ ਦੇਖੋ, ਬਹੁਤ ਅੱਛੇ ਤਰੀਕੇ ਨਾਲ ਆਪਾਂ ਉਹਨੂੰ ਪੈਸਾ ਕਮਾ ਸਕਦੇ ਸੀਗੇ। ਇੱਥੇ ਮਾਰਕੀਟ ਸਾਈਡਵੇਜ਼ ਸੀਗੀ, ਉਹਦੇ ਕਰਕੇ ਕੋਈ ਜ਼ਿਆਦਾ ਨਾ ਅੱਛਾ ਰਿਜ਼ਲਟ ਨਹੀਂ ਸੀ ਆਇਆਗਾ। ਇੱਥੇ ਵੀ ਦੇਖੋ ਥੋੜੀ ਬਹੁਤ ਇਹਨੂੰ ਸਾਰੀਆਂ ਕੈਂਡਲਾਂ ਲੱਗ ਦੇਖਣ ਨੂੰ ਲੱਗਦੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਨੇ। ਜਦੋਂ ਤੁਸੀਂ ਬੈਕ ਟੈਸਟ ਕਰੋਗੇ, ਆ ਦੇਖੋ, ਆਹ ਚੀਜ਼ ਮੈਂ ਤੁਹਾਨੂੰ ਬੋਲਿਆ ਸੀ ਨਾ, ਜਿੰਨਾ ਟਾਈਮ ਇਹਦਾ ਬ੍ਰੇਕ ਆਊਟ ਨਹੀਂ ਹੁੰਦਾਗਾ ਉਨਾ ਟਾਈਮ ਤੁਸੀਂ ਐਂਟਰੀ ਨਹੀਂ ਕਰਨੀ। ਅਦਰਵਾਈਜ਼ ਜੇਕਰ ਤੁਸੀਂ ਕਰੋਗੇ ਤਾਂ ਤੁਸੀਂ ਬਹੁਤ ਵੱਡੇ ਲੋਸ ਲੈ ਸਕਦੇ ਹੋ। ਪਹਿਲਾਂ ਤੁਸੀਂ ਹਮੇਸ਼ਾ ਮਾਰਕੀਟ ਨੂੰ ਬੈਕ ਟੈਸਟ ਕਰਿਆ ਕਰੋ, ਚੈੱਕ ਕਰੋ ਵੀ ਜਿਹੜੀ ਕੈਂਡਲ ਮੈਂ ਤੁਹਾਨੂੰ ਦੱਸ ਰਹੀ ਹਾਂ ਉਹ ਕੈਂਡਲ ਆਪਣੇ ਹਿਸਾਬ ਨਾਲ ਵਰਕ ਕਰ ਰਹੀ ਹੈ ਕਿ ਨਹੀਂ ਕਰ ਰਹੀ। ਜਿਵੇਂ ਪੰਜ ਸੱਤ ਕੈਂਡਲਾਂ ਮੈਂ ਤੁਹਾਨੂੰ ਕਰਵਾ ਦਾਂਗੀ, ਠੀਕ ਹੈ। ਉਹਦੇ ਵਿੱਚ ਕੀ ਤੁਹਾਨੂੰ ਜਿਹੜੀ ਕੈਂਡਲ ਤੁਹਾਡੇ ਹਿਸਾਬ ਨਾਲ ਬੈਸਟ ਤੁਹਾਨੂੰ ਲੱਗ ਰਹੀ ਹੈ, ਤੁਸੀਂ ਉਹ ਕੈਂਡਲ ਦੇ ਉੱਤੇ ਜਾ ਕੇ ਟ੍ਰੇਡ ਕਰ ਸਕਦੇ ਹੋ। ਇੱਦਾਂ ਤੁਸੀਂ ਬੈਕ ਟੈਸਟ ਕਰਨਾ ਹੁੰਦਾ। ਪਿਛਲੀਆਂ ਕੈਂਡਲਾਂ ਨੂੰ ਚੈੱਕ ਕਰਿਆ ਕਰੋ, ਉਹਦੇ ਵਿੱਚ ਕੀ ਹੈ ਪਤਾ ਲੱਗ ਜਾਂਦਾ ਕਿ ਕਿਵੇਂ ਮਾਰਕੀਟ ਆਪਣੇ ਹਿਸਾਬ ਨਾਲ ਕੰਮ ਕਰਦੀ ਹੈ ਜਾਂ ਆਪਣੇ ਕੈਂਡਲਾਂ ਦੇ ਹਿਸਾਬ ਨਾਲ। ਹੁਣ ਅਸੀਂ ਲਾਈਵ ਜਿਹੜੇ ਆਨਲਾਈਨ ਸਾਡੇ ਸਟੂਡੈਂਟ ਨੇ, ਅਸੀਂ ਉਹਨਾਂ ਨੂੰ ਦੱਸਦੇ ਰਹਿੰਦੇ ਹਾਂ, ਉਹ ਬੈਕ ਟੈਸਟ ਕਰਦੇ ਨੇ, ਉਹ ਸਾਨੂੰ ਸਕਰੀਨਸ਼ਾਟ ਭੇਜ ਦਿੰਦੇ ਨੇ। ਸਕਰੀਨਸ਼ਾਟ ਨਾਲ ਕੀ ਮੈਂ ਮੈਨੂੰ ਪਤਾ ਚੱਲ ਜਾਂਦਾ ਕਿ ਹਾਂ, ਇਹ ਸਹੀ ਤਰੀਕੇ ਨਾਲ ਕੰਮ ਕਰ ਰਹੇ ਨੇ, ਸਟੂਡੈਂਟ ਜਿੰਨੇ ਵੀ ਨੇ ਉਹ ਕੰਮ ਵਰਕ ਕਰਦੇ ਨੇ। ਜੇ ਹੁਣ ਤੁਸੀਂ ਮੇਰੀ ਵੀਡੀਓਜ਼ ਦੇਖ ਕੇ ਉਸ ਤੋਂ ਬਾਅਦ ਇਹਦੇ ਉੱਤੇ ਵਰਕ ਨਹੀਂ ਕਰੋਗੇ ਤਾਂ ਫਿਰ ਉਹ ਤੁਹਾਡੀ ਮਿਸਟੇਕ ਹੈ। ਇਹ ਨਹੀਂ ਕਿ ਸਾਡੇ ਮਤਲਬ ਕਿ ਦੱਸਣ ਦੇ ਵਿੱਚ ਕਮੀ, ਤੁਸੀਂ ਇੰਪਲੀਮੈਂਟ ਕਰਨਾ ਉਹਨੂੰ ਆਪਣੀ ਲਾਈਫ ਦੇ ਵਿੱਚ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਆ ਦੇਖੋ, ਇੱਥੇ ਵੀ ਬਹੁਤ ਅੱਛੇ ਕੈਂਡਲ ਬਣ ਗਈ, ਕੋਈ ਵੀ ਇਹਦੇ ਬਿਗ ਨਹੀਂ ਹੈਗੀ, ਤਾਂ ਬਹੁਤ ਅੱਛਾ ਦੇਖੋ ਇਹਨੇ ਆਪਾਂ ਨੂੰ ਮਾਰਜਨ ਦਿੱਤਾ। ਥੋੜੀ ਬਹੁਤੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਬਿਗ ਚੱਲ ਜਾਂਦੀ ਹੈ, ਪਰ ਮਾਰਕੀਟ ਦੇ ਵਿੱਚ ਇੱਥੇ ਦੇਖੋ ਬਿਲਕੁਲ ਵੀ ਉਹਨੇ ਕੰਮ ਨਹੀਂ ਕੀਤਾ, ਜ਼ਿਆਦਾ ਅੱਛਾ ਪੈਸਾ ਨਹੀਂ, ਥੋੜਾ ਜਿਹਾ ਟ੍ਰੇਡ ਲੈ ਕੇ ਆਪਾਂ ਨੂੰ ਨਿਕਲਣ ਦੀ ਕਰੀਦੀ ਹੈ। ਸਕੈਲਪਿੰਗ ਕਰੋ ਉਹਦੇ ਲਈ, ਜੇ ਮਤਲਬ ਕਿ ਤੁਸੀਂ ਆਪਸ਼ਨ ਟ੍ਰੇਡਿੰਗ ਦੇ ਵਿੱਚ ਜ਼ਿਆਦਾ ਪਰਫੈਕਟ ਨਹੀਂ ਹੈਗੇ ਤਾਂ ਤੁਸੀਂ ਸਕੈਲਪਿੰਗ ਕਰਕੇ ਵਿਦ ਇਨ ਮਿੰਟ ਜਾਂ ਸੈਕਿੰਡ ਦੇ ਵਿੱਚ ਤੁਸੀਂ ਕਰਕੇ ਨਿਕਲ ਸਕਦੇ ਹੋ। ਜ਼ਿਆਦਾ ਟਾਈਮ ਮਾਰਕੀਟ ਦੇ ਵਿੱਚ ਜਦੋਂ ਵੋਲਟਿਲਿਟੀ ਜ਼ਿਆਦਾ ਹੈ ਤਾਂ ਤੁਸੀਂ ਮਾਰਕੀਟ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਬੈਠਣਾ ਹੁੰਦਾਗਾ। ਜੇ ਫਿਊਚਰ ਦੇ ਵਿੱਚ ਤੁਸੀਂ ਲਏ ਹੋਏ ਨੇ ਤਾਂ ਤੁਸੀਂ ਜ਼ਿਆਦਾ ਟਾਈਮ ਨਾ ਵੇਟ ਕਰ ਸਕਦੇ ਹੋ, ਅਦਰਵਾਈਜ਼ ਆਪਸ਼ਨ ਦੇ ਵਿੱਚ ਐਦਾਂ ਤੁਸੀਂ ਦੋਸਤੋ ਟੈਸਟ ਕਰਿਆ ਕਰੋ, ਦੇਖਿਆ ਕਰੋ, ਚੈੱਕ ਕਰਿਆ ਕਰੋ। ਦੇਖੋ, ਮੈਂ ਤੁਹਾਡੇ ਸਾਹਮਣੇ ਕਿੰਨਾ ਜ਼ਿਆਦਾ ਬੈਕ ਟੈਸਟ ਕੀਤਾ, ਕਿੰਨਾ ਮਤਲਬ ਕਿ ਮਾਰਕੀਟ ਨੂੰ ਬੈਕ ਤੱਕ ਅਪ ਲੈ ਕੇ ਗਏ। ਇੱਥੇ ਵੀ ਬਹੁਤ ਜ਼ਿਆਦਾ ਹਨਾ ਉਹਨੇ ਵਰਕ ਕੀਤਾ ਆਪਣੀ ਕੈਂਡਲ ਨੇ। ਇਦਾਂ ਹੀ ਤੁਸੀਂ ਬੈਕ ਟੈਸਟ ਕਰਿਆ ਕਰੋ, ਆਪਾਂ ਨੂੰ ਬਹੁਤ ਜ਼ਿਆਦਾ ਨੌਲੇਜ ਮਿਲਦੀ ਹੈ ਇਹਦੇ ਨਾਲ। ਕੀ ਹੁਣ ਆਪਾਂ ਬੈਕ ਟੈਸਟ, ਕਿਉਂਕਿ ਮੈਂ ਵੀਡੀਓ ਤੁਹਾਡੀ ਜ਼ਿਆਦਾ ਲੰਬਾ ਨਹੀਂ ਲੈ ਕੇ ਜਾਣਾ ਚਾਹੁੰਦੀ, ਤੁਹਾਡਾ ਟਾਈਮ ਵੀ ਨਾ ਜ਼ਿਆਦਾ ਵੇਸਟ ਹੋਵੇ, ਮੈਂ ਤੁਹਾਨੂੰ ਇੱਕ ਦੋ ਦਿਖਾ ਦਿੱਤੀਆਂ ਨੇ, ਠੀਕ ਹੈ। ਇਸ ਤੋਂ ਬਾਅਦ ਜਿਵੇਂ ਵੀ ਤੁਹਾਨੂੰ ਅੱਗੇ ਕੋਈ ਵੀ ਹਨਾ ਮਿਲਦੀ ਹੈ ਕੈਂਡਲ ਤਾਂ ਤੁਸੀਂ ਚੈੱਕ ਕਰਦੇ ਰਹੋ। ਬਾਕੀ ਵੀਡੀਓ ਵਧੀਆ ਲੱਗਦੀ ਹੈ ਤਾਂ ਉਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਹੜੀਆਂ ਤੁਹਾਡੀ ਸਾਰੇ ਅਸੀਂ ਵੀਡੀਓਜ਼ ਪਾਉਂਦੇ ਹਾਂ, ਜੇ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀ ਲੱਗ ਰਹੀਆਂ ਨੇ, ਸਾਡਾ ਕੰਮ ਕਿੱਦਾਂ ਦਾ ਲੱਗ ਰਿਹਾ। ਧੰਨਵਾਦ ਸਾਰਿਆਂ ਦਾ ਜੀ।